ਹੁਣ ਪੰਜਾਬ ਦੇ ਬੱਚਿਆਂ ਨੂੰ ਚੰਗੀ ਤੇ ਮਿਆਰੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਜਾਣ ਦੀ ਲੋੜ ਨਹੀਂ ਪੈ ਰਹੀ, ਸਗੋਂ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਿੱਖਿਆ ਦੇ ਖੇਤਰ 'ਚ ਅਜਿਹਾ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਗਿਆ ਹੈ ਕਿ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਦੇ ਰਹੇ ਨੇ, ਜਿਨ੍ਹਾਂ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ 'ਚ 118 ਸਕੂਲ ਆਫ ਐਮੀਨੈਂਸ ਚਲਾਏ ਜਾ ਰਹੇ ਨੇ, ਜਿਨ੍ਹਾਂ 'ਚ ਆਧੁਨਿਕ ਸਹੂਲਤਾਂ ਦੇ ਨਾਲ-ਨਾਲ ਬੱਚਿਆਂ ਨੂੰ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ।
ਮੈਂ ਹੁਣ ਸਕੂਲ ਆਫ ਐਮੀਨੈਂਸ ਛੇਹਰਟਾ ਮੈਂ ਪੜ੍ਹਤੀ ਹੂੰ। ਪੜ੍ਹਾਈ ਦਾ ਇੱਥੋਂ ਦਾ ਪੱਧਰ ਬਹੁਤ ਵਧੀਆ ਹੈ। ਟੀਚਰ ਬਹੁਤ ਮਿਹਨਤੀ ਹਨ, ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਹਨ। ਇੰਗਲਿਸ਼ ਮੀਡੀਅਮ ਵਿੱਚ ਸਾਰੇ ਸਬਜੈਕਟਸ ਹਨ ਸਾਡੇ। ਸਾਨੂੰ ਸਰਕਾਰ ਨੇ ਜੋ ਬੱਸ ਦੀ ਫੈਸਿਲਿਟੀ ਦਿੱਤੀ, ਉਹਦੇ ਲਈ ਅਸੀਂ ਉਹਨਾਂ ਨੂੰ thank you ਕਹਿੰਦੇ ਹਾਂ।
ਨੀਟ ਔਰ ਜੇਈਈ ਲਈ ਸਪੈਸ਼ਲ ਕੋਚਿੰਗਸ ਲੈਣ ਜਾਂਦੇ ਆ। ਇਹਨਾਂ ਦੇ ਕੈਂਪਸ ਵੀ ਲੱਗਦੇ ਆ। ਮੈਰੀਟੋਰੀਅਸ ਸਕੂਲ ਦੇ ਵਿੱਚ ਪਿੱਛੇ ਤੇ ਕੈਂਪ ਲੱਗਾ। ਪ੍ਰਾਈਵੇਟ ਇੰਸਟੀਟਿਊਟਸ ਜਿਸ ਤਰ੍ਹਾਂ ਕਿ ਬਾਇਜੂਸ ਵਗੈਰਾ, ਉਹ ਆ ਕੇ ਟੀਚਰਸ ਉੱਥੇ ਉਹਨਾਂ ਨੂੰ ਪੜ੍ਹਾਉਂਦੇ ਆ, ਜਿਹਨਾਂ ਦੀ ਫੀਸ ਅਫੋਰਡ ਕਰਨਾ ਵੈਸੇ ਸਾਡੇ ਬੱਚਿਆਂ ਲਈ ਬਹੁਤ ਮੁਸ਼ਕਿਲ ਹੈ, ਬਟ ਫ੍ਰੀ ਆਫ ਕਾਸਟ ਸਾਡੇ ਬੱਚੇ ਉੱਥੇ ਰੈਜ਼ੀਡੈਂਸ਼ੀਅਲੀ ਰਹਿ ਕੇ ਔਰ ਉੱਥੋਂ ਸਿੱਖ ਕੇ ਆਏ ਆ ਬੱਚੇ।
DainikSavera TV ਤੁਸੀਂ ਦੇਖ ਰਹੇ ਹੋ, ਮੈਂ ਹਿਮਾਂਸ਼ੂ ਤੇ ਅੱਜ ਮੈਂ ਮੋਰਿਸ ਗਰਾਜ ਜਲੰਧਰ ਸ਼ੋਰੂਮ ਮੌਜੂਦ ਹਾਂ, ਜਿੱਥੇ MG ਦੀ ਨਵੀਂ ਗੱਡੀ ਲਾਂਚ ਹੋ ਚੁੱਕੀ ਹੈ। ਬਹੁਤ ਸੋਹਣੀ ਗੱਡੀ ਹੈ ਐਂਡ ਕੀ ਖਾਸੀਅਤ ਹੈ ਇਸ ਗੱਡੀ ਦੀ, ਮੇਰੇ ਨਾਲ ਇੱਥੋਂ ਦੇ ਮਾਰਕੀਟਿੰਗ ਮੈਨੇਜਰ ਸੰਦੀਪ ਜੀ ਮੌਜੂਦ ਨੇ। ਸੰਦੀਪ ਜੀ, ਬਹੁਤ ਬਹੁਤ ਵਧਾਈਆਂ, ਬਹੁਤ ਸੋਹਣੀ ਗੱਡੀ ਹੈ।
Thank you sir, thank you, thank you very much.
ਦੱਸ ਦਿਓ ਇਹ ਕਿਹੜੀ ਗੱਡੀ ਹੈ, ਕੀ ਇਸ ਦੀ ਰੇਂਜ ਹੈ, ਕੀ ਇਸ ਦੀ ਖਾਸੀਅਤ ਹੈ?
ਸਭ ਤੋਂ ਪਹਿਲਾਂ ਤੇ ਅੱਜ ਕਾਰਗੋ ਮੋਟਰ BSF ਚੌਂਕ MG WINDSOR launch ਹੋਈ ਹੈ। ਸਟਾਰਟਿੰਗ ਪ੍ਰਾਈਸ ਹੈ 9.99 ਐਂਡ 331 ਰੇਂਜ ਹੈ ਇਹਦੀ, ਔਰ ਹੋਰ ਵੀ ਬਹੁਤ ਸਾਰੇ ਫੀਚਰਸ ਹੈ। ਤੁਸੀਂ ਵਿਜ਼ਿਟ ਕਰੋ, ਆਓ, ਦੇਖੋ ਗੱਡੀ, ਅੱਜ ਹੀ ਲਾਂਚ ਹੋਈ ਹੈ।
ਸੋ ਸਾਡੇ ਨਾਲ ਅੰਕੁਸ਼ ਜੀ ਵੀ ਮੌਜੂਦ ਹੈ। ਅੰਕੁਸ਼ ਜੀ, ਬਹੁਤ ਸੋਹਣੀ ਕਾਰ ਹੈ, ਬਹੁਤ ਅੱਛੀ ਕਾਰ ਹੈ ਐਂਡ I think ਬਹੁਤ ਅੱਛੀ ਰੇਂਜ ਦੇ ਵਿੱਚ ਹੀ ਹੈ। ਤੇ ਫੀਚਰਸ ਇਸ ਦੇ ਆਪਾਂ ਡਿਟੇਲ ਚ ਸਵੇਰਾ ਔਨ ਵੀਲਸ ਚ ਡਿਸਕਸ ਕਰਾਂਗੇ। ਫਿਲਹਾਲ ਅਗਰ ਇਨ ਸ਼ਾਰਟ ਸਾਰੇ ਵਿਊਅਰਸ ਨੂੰ ਦੱਸਣਾ ਹੋਵੇ ਕਿ ਇਹ ਗੱਡੀ ਕੀ ਖਾਸ ਅਲੱਗ ਲੈ ਕੇ ਆਈ ਹੈ?
ਖਾਸ ਸਰ ਆਹੀ ਹੈ, ਪਲੱਸ ਤੇ ਫਸਟ ਤੇ ਇਹਦੀ ਰੇਂਜ ਜਿਹੜੀ 331 ਕਿਲੋਮੀਟਰ ਦੀ ਰੇਂਜ ਹੈ, ਸਭ ਤੋਂ ਖਾਸੀਅਤ ਤੇ ਇਹਦੀ ਹੈ। ਉਸ ਤੋਂ ਬਾਅਦ ਸਰ ਇਹਦੀ ਲੁੱਕਸ, ਉਸ ਤੋਂ ਬਾਅਦ ਸਰ ਇਹਦੇ ਵਿੱਚ ਜਿਹੜੇ ਫੀਚਰਸ ਪਾਏ ਆ, ਜਿਹੜੀ ਡਿਸਪਲੇ ਹੈ, ਇੱਕ ਸਰ ਨਾਰਮਲ ਲੈਪਟਾਪ ਦੀ ਜਿਹੜੀ ਡਿਸਪਲੇ ਹੁੰਦੀ ਹੈ ਜੋ ਆਪਾਂ ਘਰ ਵਿੱਚ ਯੂਜ਼ ਕਰਦੇ ਹਾਂ, ਉਹ ਲੈਪਟਾਪ ਦੀ ਸਕਰੀਨ ਇਹਦੀ ਕਾਰ ਦੇ ਵਿੱਚ ਹੈਗੀ ਹੈ।
ਬਾਕੀ ਸਰ ਤੁਹਾਨੂੰ ਪਤਾ ਹੀ ਹੈ, EV ਕਾਰ ਹੈ, ਬੈਸਟ ਇਨ ਰੇਂਜ ਹੈ, ਬੈਸਟ ਇਨ ਪ੍ਰਾਈਸ ਹੈ।
ਇਹ ਸਿਰਫ EV ਹੈ ਜਾਂ ਇਹਦੇ ਵਿੱਚ ਹੋਰ ਵੇਰੀਐਂਟਸ ਵਗੈਰਾ?
Only EV.
Only EV.
So only
electric vehicle ਹੈ।
ਓਨਲੀ EV and detail ਦੇ ਵਿੱਚ ਇਸ ਗੱਡੀ ਦਾ ਕੱਲਾ ਕੱਲਾ ਫੀਚਰ ਅਸੀਂ ਤੁਹਾਨੂੰ ਦਿਖਾਵਾਂਗੇ ਸਵੇਰਾ ਔਨ ਵੀਲਸ ਦੇ ਵਿੱਚ। ਵੇਖਦੇ ਰਹੋ DainikSavera TV, ਮੈਂ ਹਿਮਾਂਸ਼ੂ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।